ਮੇਰਾ ਜੀ ਹਰਦੋ ਬਸਵਾਲਾ।
ਨਾਮ ਕੀ ਹੈ?
ਛੱਲਿਆ ਦੇਵੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਜੀ ਇਹ ਆ ਵੀ ਜਿਨ੍ਹਾਂ ਨੇ ਗਲੀਆਂ ਬਣਾਈਆਂ ਨੇ, ਜਿਨ੍ਹਾਂ ਨੇ ਪੈਪ ਪਾਏ ਨੇ, ਉਹਨਾਂ ਛੋਟੇ ਛੋਟੇ ਪੈਪ ਪਾਏ ਨੇ ਉਹਨਾਂ ਨੇ, ਤੇ ਬਹੁਤ ਜ਼ਿਆਦਾ ਮੁਸ਼ਕਲ ਆ ਲੰਘਣ ਦੀ। ਇੰਨਾ ਗੰਦਗੀ ਆ ਇਹਦੇ ਮਤਲਬ ਮਹੱਲੇ ਦੇ ਵਿੱਚ, ਤੇ ਬਹੁਤ ਜ਼ਿਆਦਾ ਮੁਸ਼ਕਲ ਆ। ਅਸੀਂ ਤਾਂ ਕਹਿੰਦੇ ਹਾਂ ਜਲਦੀ ਸੇ ਜਲਦੀ ਮਤਲਬ ਵੀ ਇਹ ਬਣਿਆ ਜਾਏ।
ਘਰਾਂ ਵਿੱਚ ਵੀ ਗਿਆ ਪਾਣੀ?
ਹਾਂਜੀ।
ਕਿੰਨੇ ਕੁ ਲੋਕਾਂ ਦੇ ਘਰਾਂ 'ਚ ਗਿਆ?
ਇਹ ਜੀ ਸਾਰੇ ਮਹੱਲੇ 'ਚ ਗਿਆ, ਸਾਰੇ ਮਹੱਲੇ 'ਚ।
ਬੱਚ- ਬੱਚਿਆਂ ਨੂੰ ਕੀ ਮੁਸ਼ਕਲ ਆ ਰਹੀ ਹੈ?
ਬ- ਬੱਚਿਆਂ ਨੂੰ ਇਹੋ ਮੁਸ਼ਕਲ ਹੈ ਵੀ ਜਿਹੜੇ ਵਿਚਾਰੇ ਜਾਂਦੇ ਸਕੂਲ ਜਾਂਦੇ ਨੇ, ਉਹਨਾਂ ਦੀਆਂ ਵਰਦੀਆਂ ਖਰਾਬ ਹੋ ਜਾਂਦੀਆਂ ਨੇ ਤੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ।
ਬਾਰਿਸ਼ਾਂ ਦੇ ਦਿਨਾਂ ਵਿੱਚ ਕੀ ਹਾਲਾਤ ਹੋਏ ਨੇ?
ਨਹੀਂ, ਜ਼ਿਆਦਾ ਹੋ ਜਾਂਦਾ।
ਜ਼ਿਆਦਾ ਖਰਾਬ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਕਹਿਣਾ ਅਸੀਂ ਇਹੋ ਚਾਹੁੰਦੇ ਹਾਂ ਵੀ ਠੀਕ ਹੈ ਵੀ ਮਤਲਬ ਵੀ ਇਹ ਵੀ ਪੈਪਾਂ ਨੇ ਜਿਹੜੀਆਂ ਥੋੜੀਆਂ ਵੱਡੀਆਂ ਪਾਈਆਂ ਜਾਣ, ਤੇ ਜਿਹੜਾ ਪੈਪਾਂ ਪਾਈਆਂ ਨੇ ਉਹ ਪੈਸਾ ਖਾ ਗਏ ਨੇ, ਤੇ ਨਾ ਉਹਨਾਂ ਨੇ ਇੰਨੀ ਛੋਟੀ ਜਿਹੀ ਇੰਨੇ ਇੰਨੀਆਂ ਇੰਨੇ ਇੰਨੇ ਦੇ ਵਿੱਚ ਥੋੜੇ ਮਤਲਬ ਵੀ ਉਹ ਜਾਂਦਾ ਵੀ ਮਤਲਬ ਪਾਣੀ। ਸ਼ਹਿਰਾਂ ਦੇ ਵਿੱਚ ਵੱਡੀ ਵੱਡੀਆਂ ਪੈਂਦੀਆਂ, ਇੱਥੇ ਅਸੀਂ ਇਹੋ ਕਹਿੰਦੇ ਹਾਂ ਚਲੋ ਵੱਡੀਆਂ ਪੈਪਾਂ ਪਾਈਆਂ ਜਾਣ।
ਮੇਰਾ ਨਾਮ ਹਰਮਿੰਦਰ ਸਿੰਘ ਹੈ, ਪਿੰਡ ਸਾਡਾ ਹਰਦੋ ਬਥਵਾਲਾ ਹੈ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਾਡੀ ਇਹ ਵੀ ਪਿਛਲੀ ਸਰਕਾਰ ਨੇ ਜਿਹੜਾ ਸੀਵਰੇਜ ਪਾਇਆ ਸੀ ਨਾ, ਉਸ ਵਾਟਰ ਸਪਲਾਈ ਤੇ ਥੱਲੇ ਸੀਵਰੇਜ ਨਾਲੀਆਂ ਦੇ ਉੱਪਰ ਪਾ ਦਿੱਤਾ ਹੋਇਆ, ਸੜਕ ਦੇ ਉੱਪਰ ਹੀ ਪਾ ਦਿੱਤਾ ਆ। ਉਹ ਸਾਰਾ ਸੀਵਰੇਜ ਜੋ ਗੰਦ ਆਉਂਦਾ ਸਾਡੇ ਮਤਲਬ ਕਿ ਪਿੰਡ ਦੇ ਵਿੱਚ ਆ ਕੇ ਪੈ ਰਿਹਾ। ਆਉਣਾ ਜਾਣਾ ਬੰਦ ਆ, ਗਲੀਆਂ ਭਰੀਆਂ ਪਈਆਂ ਨੇ, ਸਫਾਈ ਹੁੰਦੀ ਨਹੀਂ ਆ। ਲੋਕਾਂ ਨੂੰ ਬਿਮਾਰੀਆਂ, ਬੱਚਿਆਂ ਨੂੰ ਬਿਮਾਰੀਆਂ ਲੱਗ ਕੇ ਲੋਕਾਂ ਨੂੰ ਬਿਮਾਰੀਆਂ ਲੜਦੀਆਂ ਨੇ, ਲੱਗਦੀਆਂ ਪਈਆਂ ਨੇ, ਤੇ ਪ੍ਰਸ਼ਾਸਨ ਸਾਡਾ ਨਾ ਪਹਿਲਾਂ ਸੁਣਦਾ ਨਾ ਹੁਣ ਸੁਣਦਾ। ਅਸੀਂ ਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਡੀਡੀਪੀਓ ਸਾਹਿਬ ਨੂੰ ਮਿਲੇ ਆ, ਬੀਡੀਓ ਸਾਹਿਬ ਨੂੰ ਮਿਲੇ ਆ, ਸੈਕਟਰੀ ਤੱਕ ਮਿਲੇ ਆ, ਪਰ ਸਾਡੀ ਸੁਣਵਾਈ ਕੋਈ ਨਹੀਂ। ਅੱਜ ਆ ਕੇ ਭੜਕੇ ਹੋ ਗਏ, ਤੇ ਇਸ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ। ਤੇ ਸਵੱਛ ਭਾਰਤ ਦਾ ਜਿਹੜਾ ਸੁਪਨਾ ਨਾ ਉਹਨੂੰ ਪੂਰਾ ਤਾਂ ਹੀ ਹੋਏਗਾ ਜੇ ਵੀ ਅਸੀਂ ਸਾਫ਼ ਸੁਥਰੇ ਹੋਵਾਂਗੇ ਤੇ ਤੇ ਗੰਦ ਸਾਡਾ ਢਾਇਆ ਜਾਵੇ ਮੱਕੀ ਜਿਹੜਾ ਵੀ ਹੈਗਾ। ਇਹ ਸਮੱਸਿਆ ਤਕਰੀਬਨ ਦੋ ਸਾਲ ਤੋਂ ਹੋ ਗਿਆ। ਅਸੀਂ ਉਦੋਂ ਵੀ ਇਹ ਪ੍ਰੋਟੈਸਟ ਕੀਤਾ ਇਹਦੇ ਬਾਰੇ ਵੀ ਨਾ ਪਾਓ, ਨਾ ਪਾਓ, ਤੇ ਉਹ ਸੀਵਰੇਜ ਆਲਰੇਡੀ ਮਤਲਬ ਪਰਲੀ ਪਰਲੀ ਤਰਫ ਨੂੰ ਪਿਆ ਹੋਇਆ। ਇਹ ਫਾਲਤੂ ਪੈਸਾ, ਨਜਾਇਜ਼ ਪੈਸਾ ਜਿਹੜਾ ਨਾ ਉਹ ਇਹ ਲੱਗਾ, ਲੱਖਾਂ ਰੁਪਏ ਨਜਾਇਜ਼ ਲਾਤੇ ਹੋਏ ਨੇ। ਪਹਿਲਾਂ ਪ- ਚੰਗਾ ਭਲਾ ਪਰਲੀ ਤਰਫ ਨੂੰ ਪਿਆ ਹੋਇਆ ਜਿਹੜਾ ਪ- ਸੀਵਰੇਜ ਪਿਆ ਸ਼ਹਿਰ ਵਾਲੀ ਸਾਈਡ ਨੂੰ ਸੀਵਰੇਜ ਚ, ਇਹ ਮੁੜ ਕੇ ਸਾਡੇ ਵਾਲੇ ਬੰਨੇ ਉੱਤੇ ਬਾਹਰ ਬਾਹਰ ਪਾ ਦਿੱਤਾ ਸਾਰਾ। ਸਾਰੇ ਸਾਡੇ ਰਸਤੇ ਬੰਦ ਨੇ, ਨੁਕਸਾਨ ਹੋ ਗਿਆ।
ਲੋਕਾਂ ਦੇ ਪਾਣੀ ਜਾ ਰਿਹਾ?
ਹਾਂਜੀ ਹਾਂ, ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ, ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ, ਮੁਸ਼ਕ ਆ ਰਹੀ ਹੈ, ਇੰਨੀ ਮੁਸ਼ਕ ਆ ਵੀ ਲੰਘਿਆ ਨਹੀਂ ਜਾਂਦਾ ਸਾਡੇ ਕੋਲ, ਇੱਥੇ ਘਰਾਂ 'ਚ ਨਹੀਂ ਰਿਹਾ ਜਾਂਦਾ, ਇੰਨਾ ਹਾਲਤ ਮਾੜੇ ਨੇ ਸਾਡੇ।
ਕੀ ਮੰਗ ਕਰਦੇ?
ਮੰਗ ਅਸੀਂ ਕਹਿੰਦੇ ਹਾਂ ਵੀ ਇਹਦਾ ਸ- ਹੱਲ ਹੋਣਾ ਚਾਹੀਦਾ ਆ, ਜਲਦੀ ਤੋਂ ਜਲਦੀ ਇਹਦਾ ਹੱਲ ਹੋਣਾ ਚਾਹੀਦਾ। ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੀਦਾ, ਬੱਚਿਆਂ ਨੂੰ ਬਚਾਉਣਾ ਚਾਹੀਦਾ। ਬਿਮਾਰੀਆਂ ਦਾ ਹੱਲ ਤੇ ਫਿਰ ਆਪਾਂ ਤਾਂ ਹੀ ਕਰਾਂਗੇ ਜੇ ਆਪਾਂ ਸਵੱਛ ਭਾਰਤ ਦਾ ਨਾਅਰਾ ਲਾ ਕੇ, ਤੇ ਜੇ ਸਵੱਛ ਕਰਾਂਗੇ ਤਾਂ ਹੀ ਆਪਾਂ ਸਾਫ਼ ਸੁਥਰੇ ਰਵਾਂਗੇ।
ਮਨਦੀਪ ਕੌਰ ਨਾਮ ਆ, ਹਰਦੋ ਬਥਵਾਲਾ ਸਾਡਾ ਪਿੰਡ ਹੈ।
ਸਾਡੀ ਸਮੱਸਿਆ ਕਿ ਨਾਲੀਆਂ ਦਾ ਪਾਣੀ ਸਾਡੇ ਘਰਾਂ 'ਚ ਜਾਣ ਡਿਆ, ਸਾਡੇ ਬੱਚ- ਬੱਚੇ ਬਹੁਤ ਬਿਮਾਰ ਹੋਣ ਡੇ ਆ। ਸਾਡੇ ਘਰਾਂ ਦੀ ਆਣ ਕੇ ਹਾਲਤ ਦੇਖ ਲਓ ਤੇ ਸਾਡੇ ਇਹ ਕੋਈ ਹੱਲ ਹੋਣਾ ਚਾਹੀਦਾ ਪਾਣੀ ਦਾ।
ਕਿੰਨੀ ਦੇਰ ਹੋ ਗਈ?
ਇਹ ਦੋ ਸਾਲ ਹੋ ਚੱਲੇ ਆ, ਕੋਈ ਹੱਲ ਨਹੀਂ ਆ ਸਾਡਾ।
ਕਿੰਨੇ ਸਾਰੇ ਪਿੰਡ ਪਿੰਡ ਵਿੱਚ ਇਹੀ ਹਾਲ ਆ?
ਹਾਂਜੀ, ਆਣ ਕੇ ਦੇਖ ਸਕਦੇ ਹੋ ਸਾਡੇ ਘਰਾਂ ਦਾ ਕੀ ਹਾਲ ਹੋਣ ਡਿਆ।
ਬੱਚਿਆਂ ਨੂੰ ਕੀ ਮੁਸ਼ਕਲਾਂ?
ਹਾਂਜੀ, ਸਾਡੇ ਬੱਚੇ ਬਿਮਾਰ ਹੋਣ ਡੇ, ਉਹਨਾਂ ਨੂੰ ਬਿਮਾਰੀਆਂ ਲੱਗਣ ਡੀਆਂ।
ਸ਼ਿਕਾਇਤ ਕੋਈ ਦਿੱਤੀ ਹੈ ਇਸ ਸੰਬੰਧ ਵਿੱਚ?
ਹਾਂਜੀ, ਦਿੱਤੀ ਆ, ਅੰਕਲ ਹੁਣਾਂ ਨੇ ਨਾਲ ਰਲ ਕੇ ਦਿੱਤੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਕਹਿੰਦੇ ਆ, ਅਸੀਂ ਕਹਿੰਦੇ ਕਿ ਸਾਡਾ ਇਹ ਪਾਣੀ ਦਾ ਕੋਈ ਹੱਲ ਕਰਨ ਤੇ ਕਿਸੇ ਤਰੀਕੇ ਨਾਲ ਸਾਡੀਆਂ ਨਾਲੀਆਂ ਸਹੀ ਕਰਾਉਣ, ਤੇ ਬਸ ਸਾਡੀ ਇਹੋ ਮੰਗ ਹੈ।
ਵੀ ਜਾਣਾ ਹੁੰਦਾ ਸੀ ਤਾਂ ਪਾਣੀ ਚ ਲੰਘ
ਹਾਂਜੀ ਹਾਂਜੀ।